ਜੀ ਰਾਜਵੀਰ ਜਸਵੰਦਾ ਬਾਰੇ ਹੋ ਗਏ ਵੱਡੇ ਖੁਲਾਸੇ। ਕਿਉਂ ਹੋ ਗਿਆ ਉਸ ਦਾ ਕਤਲ, ਕਿਉਂ ਹੋ ਗਿਆ ਉਸ ਦਾ ਮਰਡਰ? ਕੁਝ ਕਹਿੰਦੇ ਨੇ ਮਰਡਰ ਹੋਇਆ, ਕੁਝ ਕਹਿੰਦੇ ਜਾਣ ਬੁੱਝ ਕੇ ਕੀਤਾ। ਆਖਰਕਾਰ ਕੀ ਪਲੈਨਿੰਗਾਂ ਹੋ ਰਹੀ ਸੀ? ਫਿਲਮ ਵੀ ਆਉਣ ਵਾਲੀ ਸੀ, ਸਾਨੂੰ ਤੁਹਾਨੂੰ ਪਤਾ ਹੀ ਹੈ, ਸਾਨੂੰ ਸਭ ਨੂੰ ਪਤਾ ਹੈ ਕਿ ਫਿਲਮ ਵੀ ਅਠਾਈ ਤਾਰੀਖ ਨੂੰ ਆਉਣ ਵਾਲੀ ਸੀ। ਫਿਲਮ ਹਾਲੇ ਤਾਂ ਦੂਰ ਹੈ, ਇਸ ਤੋਂ ਪਹਿਲਾਂ ਹੀ ਹੋ ਗਏ ਵੱਡੇ ਖੁਲਾਸੇ। ਡਾਇਰੈਕਟਰ ਨੇ ਚੋਰੀ ਛਿਪੇ ਕੀ ਕਿਹਾ, ਕੀ ਕਿਹਾ ਉਹਨਾਂ ਲੋਕਾਂ ਨੇ ਜੋ ਪਿੱਠ ਪਿੱਛੇ ਰੋ ਰਹੇ ਸੀ ਤੇ ਬਹੁਤ ਹੀ ਭੀੜ ਭੜੱਕਾ ਸੀ ਰਾਜਵੀਰ ਜਸਵੰਦਾ ਦੇ ਅੰਤਿਮ ਸੰਸਕਾਰ ਤੇ, ਤੇ ਕੁਝ ਲੋਕ ਤਾਂ ਭੋਗ ਤੇ ਵੀ ਨਹੀਂ ਆ ਕੇ ਬੈਠੇ। ਬਸ ਦਰਦ ਹੋਇਆ ਤਾਂ ਸਿਰਫ ਉਹਨਾਂ ਮਿੱਤਰ ਪਿਆਰਿਆਂ ਨੂੰ ਜੋ ਰਾਜਵੀਰ ਜਸਵੰਦਾ ਨੂੰ ਫੋਲੋ ਕਰਦੇ ਸੀ ਤੇ ਉਸ ਦੇ ਗਾਣਿਆਂ ਨੂੰ ਬੜੀ ਰੀਝ ਨਾਲ ਸੁਣਦੇ ਸੀ। ਆਖਰਕਾਰ ਇਹ ਏਡੀ ਵੱਡੀ ਪਲੈਨਿੰਗ ਬਣਾਈ ਕਿ ਅਸੀਂ ਸਾਰੇ ਤੱਥ ਤੁਹਾਡੇ ਸਾਹਮਣੇ ਦੱਸਾਂਗੇ, ਤੁਸੀਂ ਹੀ ਨਿਰਣੈ ਕਰਨਾ ਕਿ ਆਖਰਕਾਰ ਇਹ ਹੋਇਆ ਕੀ ਤੇ ਕਿੰਜ ਹੋਇਆ ਤੇ ਕਿਉਂ ਹੋਇਆ। ਸਾਰੇ ਤੱਥ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ, ਫਿਰ ਤੁਹਾਨੂੰ ਆਪਣੇ ਆਪ ਹੀ ਅਨੁਮਾਨ ਲੱਗ ਜਾਵੇਗਾ ਕਿ ਇਹ ਕਿਉਂ ਹੋਇਆ ਤੇ ਕਿਵੇਂ ਹੋਇਆ ਤੇ ਕੀ ਕੀ ਕਾਰਨ ਸੀ। ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ, ਰਾਜਵੀਰ ਜਸਵੰਦਾ ਮਸ਼ਹੂਰ ਹੁੰਦਾ ਹੌਲੀ ਹੌਲੀ ਜਾ ਰਿਹਾ ਸੀ। ਕੁਝ ਉਸ ਨਾਲ ਚੁੱਭਣ ਵੀ ਲੱਗੇ ਸੀ, ਜਿਵੇਂ ਕਿ ਉਹਨਾਂ ਦੇ ਗੁਆਂਢੀ ਭਾਈ, ਅਸੀਂ ਉਹਨਾਂ ਦੇ ਨਾਮ ਤਾਂ ਨਹੀਂ ਲਾਵਾਂਗੇ, ਜਿਵੇਂ ਕਿ ਉਹਨਾਂ ਦੇ ਪਰਸਨਲ ਗੁਆਂਢੀ ਭਾਈ ਤੇ ਕੁਝ ਐਕਟਰ, ਡਾਇਰੈਕਟਰ ਤੇ ਕੁਝ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਹੀ ਕੁਝ ਬਦਮਾਸ਼, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕੁਝ ਅਜਿਹੇ ਲੋਕ ਜੋ ਗੁਪਤ ਤਰੀਕੇ ਨਾਲ ਉਸ ਦੀ ਪ੍ਰਗਤੀ, ਉਸ ਦੀ ਤਰੱਕੀ ਨੂੰ ਨਹੀਂ ਜਰ ਸਕੇ ਤੇ ਪਲੈਨਿੰਗਾਂ ਬਣਾਉਣ ਲੱਗ ਪਏ। ਕੀ ਰਾਜਵੀਰ ਜਸਵੰਦਾ ਤੇ ਕੋਈ ਜਾਦੂ ਹੋਇਆ ਸੀ ਤਾਂ ਜੋ ਐਕਸੀਡੈਂਟ ਵਿੱਚ ਮਰ ਗਿਆ, ਜਾਂ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ? ਤੁਸੀਂ ਆਪ ਹੀ ਅਨੁਮਾਨ ਲਗਾਓ। ਰਾਜਵੀਰ ਜਸਵੰਦਾ ਇੱਕ ਪੈਂਤੀ ਲੱਖ ਦੀ ਬਾਈਕ ਲੈ ਕੇ ਘੁੰਮਦਾ ਸੀ, ਉੱਪਰੋਂ ਐਡਾ ਵੱਡਾ ਸਿਕਿਉਰਿਟੀ ਸੂਟ ਵੀ ਲੈ ਕੇ ਘੁੰਮਦਾ ਸੀ, ਜੋ ਚਲਦੀ ਫਿਰਦੀ ਇੱਕ ਸਿਕਿਉਰਿਟੀ ਮਿਸਾਈਲ ਦੀ ਤਰ੍ਹਾਂ ਹੋਵੇ। ਤੁਹਾਨੂੰ ਪਤਾ ਹੀ ਹੈ, ਸਾਰਾ ਕੁਝ ਉਹ ਨਾਲ ਲੈ ਕੇ ਹੀ ਚੱਲਦਾ ਸੀ। ਐਡੀ ਵੱਡੀ ਸਿਕਿਉਰਿਟੀ ਪਾਉਣ ਦੇ ਬਾਵਜੂਦ ਵੀ ਉਸ ਦਾ ਐਕਸੀਡੈਂਟ ਹੋਇਆ ਤੇ ਕੁਝ ਪਰਸਨਲ ਲੋਕਾਂ ਨੇ ਇਹੀ ਸ਼ੇਅਰ ਕੀਤਾ ਕਿ ਉਹ ਤਾਂ ਜਾ ਰਿਹਾ ਸੀ, ਰਸਤੇ ਵਿੱਚ ਗਊਆਂ ਆ ਗਈਆਂ, ਸਾਂਢ ਆ ਗਏ ਤੇ ਉਹਨਾਂ ਦੇ ਚੱਕਰ ਵਿੱਚ ਉਹ ਸਾਈਡ 'ਚੋਂ ਕੱਢਣ ਲੱਗਾ ਤੇ ਗੱਡੀ ਟੱਕਰ ਮਾਰ ਗਈ। ਕੀ ਅਜਿਹਾ ਹੋ ਸਕਦਾ ਹੈ? ਰਾਜਵੀਰ ਜਸਵੰਦਾ ਇੰਨਾ ਨਾ ਸਮਝ ਇਨਸਾਨ ਸੀ ਕਿ ਉਹ ਐਨੀ ਗਲਤੀ ਕਰ ਸਕਦਾ ਹੈ? ਕੁਝ ਤਾਂ ਸੋਚੀ ਸਮਝੀ ਸਾਜ਼ਿਸ਼ ਸੀ। ਇਸ ਪਿੱਛੇ ਕਿਹੜੇ-ਕਿਹੜੇ ਪਾਤਰ ਨੇ, ਤੁਹਾਨੂੰ ਅਗਲੀ ਵੀਡੀਓ ਵਿੱਚ ਅਸੀਂ ਜ਼ਰੂਰ ਦੱਸਾਂਗੇ। ਸਾਡੇ ਨਾਲ ਨਵੀਂ ਵੀਡੀਓ ਜਾਣਨ ਵਾਸਤੇ ਤੇ ਹੋਰ ਦਿਲਚਸਪ ਵੀਡੀਓ ਜਾਣਨ ਵਾਸਤੇ ਤੇ ਇਹ ਫਰੋਲਾ ਫਰੋਲੀ ਅਸੀਂ ਕਰਦੇ ਰਹਾਂਗੇ ਜਦੋਂ ਤੱਕ ਰਾਜਵੀਰ ਜਸਵੰਦਾ ਨੂੰ ਇਨਸਾਫ ਨਹੀਂ ਮਿਲ ਜਾਂਦਾ। ਅਗਰ ਤੁਸੀਂ ਉਸ ਨੂੰ ਸੱਚਮੁੱਚ ਪਿਆਰ ਕਰਦੇ ਹੋ, ਸੱਚਮੁੱਚ ਉਸ ਦਾ ਦਿਲੋਂ ਕਰਦੇ ਹੋ, ਤਾਂ ਤੁਹਾਨੂੰ ਇੱਕ ਗੁਜ਼ਾਰਿਸ਼ ਹੈ, ਰਿਕੁਐਸਟ ਹੈ ਕਿ ਉਸ ਦੀ ਫਿਲਮ ਜ਼ਰੂਰ ਦੇਖਣ ਜਾਇਓ, ਜੋ ਕਿ ਅਠਾਈ ਤਰੀਕ ਨੂੰ ਲੱਗਣ ਜਾ ਰਹੀ ਹੈ। ਕੀ ਉਹ ਫਿਲਮ ਪਹਿਲਾਂ ਵੀ ਲੱਗ ਸਕਦੀ ਹੈ, ਇਸ ਬਾਰੇ ਤਾਂ ਪੁਖਤਾ ਕੋਈ ਗੱਲ ਨਹੀਂ ਹੈ, ਲੇਕਿਨ ਅਠਾਈ ਤਾਰੀਖ ਦੱਸੀ ਜਾ ਰਹੀ ਹੈ। ਇਸ ਤੋਂ ਹੀ ਸਾਰਿਆਂ ਦੇ ਕੰਨ ਖੜ੍ਹੇ ਹੋ ਗਏ ਤੇ ਸਭ ਇਹੀ ਕਹਿ ਰਹੇ ਨੇ ਕਿ ਫਿਲਮ ਦੇਖਣ ਜਾਓ, ਫਿਲਮ ਦੇਖਣ ਜਾਓ। ਪਰ ਇਸ ਵਿੱਚ ਹੈ ਕੀ ਕਿ ਰਾਜਵੀਰ ਜਸਵੰਦਾ ਦੇ ਪਰਿਵਾਰ ਨੂੰ ਸੱਚਮੁੱਚ ਫਾਇਦਾ ਹੋਣਾ? ਪਰ ਡਾਇਰੈਕਟਰ ਨੇ ਤਾਂ ਇਹ ਗੱਲ ਆਖੀ ਸੀ ਕਿ ਰਾਜਵੀਰ ਜਸਵੰਦਾ ਦੇ ਪਰਿਵਾਰ ਨੂੰ ਫਾਇਦਾ ਹੋਣਾ, ਅਸੀਂ ਜੋ ਵੀ ਪੇਮੈਂਟ ਉਸ ਵਿੱਚੋਂ ਹੋਵੇਗੀ, ਉਹ ਸਾਰੀ ਦੀ ਸਾਰੀ ਅਸੀਂ ਉਸ ਦੇ ਪਰਿਵਾਰ ਨੂੰ ਦੇਵਾਂਗੇ, ਉਸ ਦੇ ਬੱਚਿਆਂ ਨੂੰ ਦੇਵਾਂਗੇ, ਉਹਨਾਂ ਦੇ ਪਾਲਣ ਪੋਸ਼ਣ 'ਤੇ ਇਹ ਸਾਰਾ ਕੁਝ ਲੱਗੂਗਾ ਤੇ ਉਸ ਦੇ ਪਰਿਵਾਰ ਨੂੰ ਫਾਇਦਾ ਹੀ ਫਾਇਦਾ ਹੋਊਗਾ ਤੇ ਉਸ ਦਾ ਪਰਿਵਾਰ ਬੜੀ ਸਹਿਜਤਾ ਨਾਲ ਜੀਵਨ ਬਤੀਤ ਕਰ ਸਕੂਗਾ। ਅੱਗੇ ਤੁਹਾਨੂੰ ਪਤਾ ਹੈ, ਕਲਾਕਾਰ ਵੀ ਇੱਦਾਂ ਹੀ ਬੋਲ ਰਹੇ ਸੀ ਕਿ ਉਹਦੇ ਕੀਤੇ ਹੋਏ ਬੁੱਕ ਜਿਹੜੇ ਸ਼ੋਅ ਸੀ, ਉਹ ਵੀ ਅਸੀਂ ਅੱਗੇ ਲਾਵਾਂਗੇ। ਕੀ ਉਹ ਸੱਚਮੁੱਚ ਪਰਿਵਾਰ ਨੂੰ ਪੈਸਾ ਜਾਏਗਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਤੁਹਾਨੂੰ ਹੋਰ ਖੁਲਾਸਿਆਂ ਦੇ ਨਾਲ ਅਸੀਂ ਨਜ਼ਰ ਕਰਾਵਾਂਗੇ ਉਹਨਾਂ ਖੁਲਾਸਿਆਂ 'ਤੇ ਜੋ ਆਉਣ ਵਾਲੇ ਸਾਨੂੰ ਪਤਾ ਲੱਗਣਗੇ। ਪਰ ਹੁਣ ਤਾਂ ਤੁਹਾਡੇ ਕੋਲ ਵੀ ਕੁਝ ਨਹੀਂ ਤੇ ਸਾਡੇ ਕੋਲ ਵੀ ਇਹ ਦੱਸਣ ਵਾਸਤੇ ਗੱਲਾਂ ਹੀ ਨੇ ਕਿ ਗੌਰ ਕੀਤੀ ਜਾਵੇ ਕਿ ਰਾਜਵੀਰ ਜਸਵੰਦਾ ਇੰਨਾ ਨਾ ਸਮਝ ਇਨਸਾਨ ਸੀ ਜਾਂ ਫਿਰ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਉਹ ਵੀ ਇੱਕ ਘਰ ਚੋਂ ਹੀ ਨਿਕਲਿਆ ਸੀ ਤੇ ਰਸਤੇ ਵਿੱਚ ਜਾਂਦੇ ਹੋਏ ਉਹਦੇ ਮਰਡਰ ਕਰ ਦਿੱਤਾ, ਤਾਂ ਉਹਨੂੰ ਨਾਂ ਦੇ ਦਿੱਤਾ ਕਿ ਬਦਮਾਸ਼ਾਂ ਨੇ ਮਾਰ ਦਿੱਤਾ। ਆਖਰਕਾਰ ਰਾਜਵੀਰ ਜਸਵੰਦਾ ਨਾਲ ਅਜਿਹਾ ਹੋਇਆ ਕੀ ਹੈ? ਸਾਰੀਆਂ ਸੀਸੀਟੀਵੀਆਂ ਜਾਂ ਫਿਰ ਸਾਰੀ ਜਿੰਨੀ ਵੀ ਵੀਡੀਓ ਅਸੀਂ ਇਕੱਠੀ ਕਰਕੇ ਦੁਬਾਰਾ ਜ਼ਰੂਰ ਹਾਜ਼ਰ ਹੋਵਾਂਗੇ ਵੱਡੇ ਤੱਥਾਂ ਦੇ ਆਧਾਰ 'ਤੇ। ਸਾਡੇ ਨਾਲ ਜੁੜੇ ਰਹਿਣਾ ਤੇ ਅਸੀਂ ਤੁਹਾਨੂੰ ਇੱਕ ਬਹੁਤ ਲੰਬੀ ਵੀਡੀਓ ਬਣਾ ਕੇ ਹਾਜ਼ਰ ਜ਼ਰੂਰ ਕਰਾਂਗੇ ਸਟਰੋਂਗ ਤੱਥਾਂ ਨਾਲ, ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਸਕੇ ਕਿ ਅਸਲ ਸੱਚਾਈ ਹੈ ਕੀ ਸੀ। ਤੁਸੀਂ ਹੰਡਰਡ ਪਰਸੈਂਟ ਸ਼ੋਰ ਹੋ ਜਾਓਗੇ। ਦੋਸਤੋ, ਰਿਕੁਐਸਟ ਇੰਨੀ ਹੈ ਕਿ ਸੱਚ ਦਾਣ ਵਾਲਿਆਂ ਦਾ ਸਾਥ ਜ਼ਰੂਰ ਦਿਓ ਤੇ ਸੱਚ ਦੇਣ ਵਾਲਿਆਂ ਦਾ ਵੀ ਸਾਥ ਜ਼ਰੂਰ ਦਿਓ। ਐਡੀ ਹੀ ਗੱਲ ਕਹੇ ਤੋਂ ਬਾਅਦ ਤੁਹਾਨੂੰ ਧੰਨਵਾਦ ਕਹਾਂਗੇ ਤੇ ਕਹਾਂਗੇ ਅਸੀਂ ਜ਼ਰੂਰ ਹਾਜ਼ਰ ਹੋਵਾਂਗੇ ਅਗਲੇ ਤੱਥਾਂ ਦੇ ਨਾਲ। ਉਦੋਂ ਤੱਕ ਲਈ ਧੰਨਵਾਦ ਦੋਸਤੋ।